ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਹੈ ਨਿੱਕੋਸਰਾਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਨਾ ਪੂਰੇ ਕਮਾਲ ਦੇ ਤੋਹਫੇ ਆ ਗਏ ਆ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਪੂਰੇ ਕਮਾਲ ਦੀਆਂ ਝੋਟੀਆਂ ਤੋਹਫੇ ਹੀ ਅੱਜ। ਕਰਦੇ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਬੜੇ ਦਿਨ ਪਾਤੇ ਜੀ ਵੀਡੀਓ 'ਚ।
ਬੜੇ ਦਿਨ ਇੱਕ ਵੀਰ ਜੀ ਮਾਲ ਵੀ ਘੱਟ ਲੱਭਣ ਡਿਆ ਜੀ।
ਠੀਕ ਹੈ ਜੀ।
ਇੱਕ ਉਦਾਂ ਵੀ ਰੇਟ ਜ਼ਿਆਦਾ ਤੇ ਤਿੱਖ ਹੋ ਗਈ ਆ।
ਠੀਕ ਆ।
ਹਾਂਜੀ।
ਤੇ ਪਹਿਲੀਆਂ ਫਿਰ ਭੇਜਤੀਆਂ?
ਪਹਿਲੀਆਂ ਚਲ ਗਈਆਂ ਸੀ ਆਪਣੀਆਂ।
ਠੀਕ ਹੈ ਜੀ।
ਹਾਂਜੀ, ਪਹਿਲੀਆਂ ਵਡਾਲਾ ਵਾਂਗਰ ਭੇਜਤੀਆਂ ਸੀ।
ਠੀਕ ਹੈ ਜੀ।
ਹਾਂਜੀ, ਜੋੜਾ ਹੀ ਲੈ ਗਿਆ ਸੀ ਵੀਰ।
ਤੇ ਚਲੋ ਵਧੀਆ ਹੋ ਗਿਆ।
ਹਾਂਜੀ।
ਤੇ ਦੱਸੋ ਆਪਣਾ ਨਾਮ, ਐਡਰੈਸ।
ਨਾਂ ਗੁਰਪ੍ਰੀਤ ਸਿੰਘ ਜੀ, ਪਿੰਡ ਨਿੱਕੋਸਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ। ਫੋਨ
ਫੋਨ ਨੰਬਰ ਆਪਣਾ 8264389699 ਜੀ।
ਠੀਕ ਹੈ ਜੀ। ਤੇ ਹਾਂਜੀ, ਕਿਹੜੀ ਤੋਂ ਕਰੀਏ ਸਟਾਰਟ ਫਿਰ?
ਵੀਰ ਜੀ ਝੋਟੀ ਤੋਂ ਕਰ ਲੈਨੇ ਪਹਿਲਾਂ ਤੋਂ।
ਠੀਕ ਹੈ, ਪਹਿਲਣ ਝੋਟੀ ਤੋਂ ਕਰ ਲਈਏ। ਠੀਕ ਹੈ ਵੀਰ ਜੀ।
ਹਾਂਜੀ।
ਤੇ ਵੀਰ ਜੀ ਕਿੰਨੇ ਟਾਈਮ ਦੀ ਸੂਈ ਜੇ?
ਪਹਿਲਾ ਸੂਆ 20 ਦਿਨਾਂ ਦੀ ਝੋਟੀ ਸੂਈ ਆ।
ਠੀਕ ਹੈ ਜੀ, ਥਣ ਥੁਣ ਚੈੱਕ ਕਰ ਸਕਦੇ ਜੇ।
ਹਾਂਜੀ, ਥਣ ਤੁਹਾਨੂੰ ਬਹੁਤ ਵਧੀਆ ਲੱਗਾ।
ਹਾਂਜੀ।
ਚੌਗੀ ਦੰਦੀ ਝੋਟੀ ਆ।
ਠੀਕ ਹੈ ਜੀ, ਮੂੰਹ ਚਾਰ ਦਾ।
ਪਹਿਲਾ ਸੂਆ ਵਾ, ਉਹ ਬੱਚਾ ਜੀ ਵਿਖਾ ਦਿਓ।
ਠੀਕ ਹੈ ਜੀ। ਲਓ ਜੀ, ਇਹ ਇਹਦਾ ਬੱਚਾ ਜੇ, ਕੱਟੀ ਕਾ ਕੱਟਾ ਜੇ?
ਕੱਟੀ 20 ਦਿਨਾਂ ਦੀ।
ਅੱਛਾ, ਮਗਰ ਕੱਟੀ ਚੰਗੀ ਆ ਗਈ ਜੇ।
ਹਾਂਜੀ।
ਠੀਕ ਹੈ ਵੀਰ ਜੀ। ਤੇ ਤੋਰੀਏ, ਕਿੰਨਾ ਦੁੱਧ ਜੀ ਇਹਦੇ ਕੋਲ ਹੁਣ?
ਦੁੱਧ ਵੀ ਜੀ 8 ਕਿਲੋ ਜੇ।
ਠੀਕ ਹੈ ਜੀ।
ਹੈ ਨੌ ਹੀ 8 ਕਹਿੰਦੇ ਜੇ।
ਠੀਕ ਹੈ ਜੀ।
ਹਾਂਜੀ।
ਇਹ ਚਵਾਈ ਕਿੰਨੇ ਟਾਈਮ ਦੀ ਜੀ ਇਹਨਾਂ ਦੀ ਹੁਣ?
ਚਵਾਈ ਸਾਡੀ ਹੁੰਦੀ ਜੇ 7 ਤੋਂ 7।
ਠੀਕ ਹੈ ਜੀ।
ਹਾਂਜੀ।
ਲਓ ਜੀ, ਹੁਣ ਕੋਈ ਹਾਂਜੀ ਹਾਂਜੀ ਹਾਂਜੀ।
ਹੁਣ 10 11 ਵਜੇ ਦਾ ਟਾਈਮ ਜੇ ਕੁਝ। ਝੋਟੀ ਵੇਖੋ ਸ਼ਾਹੀ ਸ਼ੂਈ ਕਿੱਡੀ ਆ, ਪਲੀ ਪਲੋਸੀ ਕੱਟੀ ਆ। ਪਹਿਲਾ ਸੂਆ, ਦੰਦੋਂ ਵੀ ਚਾਰ ਦੰਦ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਹਾਂਜੀ।
ਲਓ ਜੀ, ਥਣ ਥੁਣ ਚੰਗਾ। ਬਾਕੀ ਨਾ ਚਵਾਈ ਚੁਈ ਇਹਦੀ ਹੋਈਆਂ ਦਾ ਥੋੜਾ ਟਾਈਮ ਹੀ ਹੋਇਆ ਜੇ। ਬਾਕੀ ਵੇਖ ਸਕਦੇ ਜੀ ਥਣ ਲੇਵਾ।
ਚਵਾਈ ਚੁਈ ਵੀਰ ਜੀ, ਅਸੀਂ ਤੁਹਾਨੂੰ ਪਤਾ ਕਿੰਨੇ ਚਿਰ ਦੇ ਕੰਮ ਕਰਦੇ, ਆਪਣਾ ਪੁਰਾਣਾ ਕੰਮ ਆ।
ਹਾਂਜੀ।
ਕਦੀ ਪਸ਼ੂ ਡੱਕ ਕੇ ਨਹੀਂ ਪਾਇਆ। ਤਾਂ ਅੱਜ ਤੱਕ ਤੁਸੀਂ ਦੱਸ ਦਿਓ ਕੋਈ ਉਲਾਂਭਾ ਆਇਆ ਹੋਵੇ ਸਾਡਾ।
ਠੀਕ ਹੈ ਜੀ। ਹਾਂਜੀ ਹਾਂਜੀ।
ਪੂਰਾ ਮਤਲਬ ਜਿੰਨਾ ਪਸ਼ੂ ਥੱਲੇ ਦੁੱਧ ਆ ਉਹ ਦੱਸੀਦਾ ਵਾ, ਡੱਕ ਕੇ ਕਦੀ ਪਸ਼ੂ ਨਹੀਂ ਪਾਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕਿਉਂ ਨਾਲ ਇਹ ਗੱਲ ਵੀ ਜੇ ਦੁੱਧ ਇੰਨਾ ਹੋਵੇ ਤੇ ਕੋਈ ਭਰਾ ਲੈ ਜੇ, ਜੇ ਨਾ ਦੁੱਧ ਹੋਵੇ ਤੇ ਰਹਿਣ ਦੇ ਬੱਝੀ।
ਹਾਂਜੀ ਹਾਂਜੀ, ਰਹਿਣ ਦੇ, ਰਹਿਣ ਦੇ, ਸਾਡੇ ਕਿੱਲੇ ਤੇ ਵੱਜੀ।
ਠੀਕ ਹੈ ਨਾ, ਆਪਣੇ ਕੋਲ ਸਿੱਧੀਆਂ ਗੱਲਾਂ ਆ।
ਹਾਂਜੀ।
ਇਹ ਨਹੀਂ ਹੁੰਦਾ ਵੀ ਨਹੀਂ ਵੀ ਇਹ ਚੰਗੀ ਆ। ਜੇ ਤੇ ਦੁੱਧ ਹੋਵੇ ਤੇ ਲੈ ਜੇ, ਨਹੀਂ ਹੋਵੇ ਤੇ ਇੱਥੇ ਬੱਝੀ ਰਹਿਣ ਦੇ।
ਹਾਂਜੀ, ਇੱਥੇ ਵੱਜੀ ਏ ਕੋਈ।
ਠੀਕ ਹੈ ਵੀਰ ਜੀ, ਮੁੱਲ ਕਿੰਨਾ ਜਿਹਦਾ?
ਇਹਦਾ ਮੁੱਲ ਜਿਹੜੇ ਬਾਜ਼ਾਰ ਦੇ ਹਿਸਾਬ ਨਾਲ ਤੇ ਮੈਂ ਤਾਂ ਇਹਨਾਂ ਕਰ ਲਈਏ 85,000।
ਉਹ ਜਾਇਜ਼ ਕਰਿਆ ਕਰ, ਇਦਾਂ ਨਾ ਕਰਿਆ ਕਰ।
ਨਵੀਂ ਝੋਟੀ ਵੀ ਚੀਮਾ ਸਾਹਿਬ, ਦੋ ਚਾਰ ਸੂਏ ਪੀਣ ਵਾਲੀ ਆ।
ਜਾਇਜ਼ ਕਰੀਏ, ਜਾਇਜ਼ ਕਰੀਏ।
ਹਾਂਜੀ, ਜੇ ਅੱਜ ਫਿਰ ਦੇ ਦਈਏ 80 ਦੀ।
80 ਦੀ?
ਹਾਂਜੀ।
75,000 ਦੀ ਕਰਦੀ ਮੈਂ ਦੇਣਾ।
ਨਹੀਂ, ਧੱਕਾ ਜੀ।
ਕੁਛ ਨਹੀਂ ਹੁੰਦਾ।
ਪਰ ਤੁਹਾਡੀ ਅਸੀਂ ਮੋੜ ਨਹੀਂ ਸਕਦੇ। ਪਰ ਜੈਸ ਨੂੰ 75,000 ਦੀ ਹੋਣੀ ਜੇ।
ਠੀਕ ਹੈ। ਠੀਕ ਹੈ ਜੀ।
ਚਾਰ ਪੰਜ ਸੂਏ ਪੀਲੇ, ਵਾਧੇ ਬੰਦੀ ਘਾਟੇ ਬੰਦੀ ਨਹੀਂ, ਚੌਗੀ ਕੱਟੀ ਆ ਜੇ।
ਠੀਕ ਹੈ ਜੀ।
ਵੇਖੋ ਥਣ ਲੇਵਾ।
ਬਾਈ ਚਲੋ ਜੇ ਦੁੱਧ ਹੋਵੇ।
ਚਵਾਈ ਇਹ ਹੋਈ ਆ ਜਿਹੜੀ, ਥਣ ਲੇਵਾ ਵੇਖੋ ਆਓ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਅੱਗੇ ਬੂਰੀ ਆ ਗਈ ਜੇ, ਨਗੀਨਾ ਪੂਰੇ ਟੌਪ ਦਾ।
ਅੱਗੇ ਪੂਰਾ ਟੌਪ ਦਾ ਨਗੀਨਾ ਆਇਆ ਬੂਰੀ ਤੇ ਵਾਲੀ ਬੂਰੀ ਆਖੋ ਜੀ।
ਲਓ ਜੀ, ਠੀਕ ਹੈ।
ਯਾਰ ਚੈੱਕ ਕਰਾਓ।
ਥਣ ਲੇਵਾ ਇਹਦਾ ਚੈੱਕ ਕਰ ਸਕਦੇ, ਪੂਰੇ ਥਣ ਕਮਾਲ ਦਾ ਥਣ ਲੱਗਾ ਜੇ।
ਤੇ ਵੀਰ ਜੀ, ਇਹ ਕਿੱਦਾਂ ਜੇ ਡਿਟੇਲ?
6 ਕਿਲੋ ਵੀਰ ਜੀ ਦੁੱਧ ਆ ਇਸ ਲਈ।
ਹਾਂਜੀ।
ਹਾਂਜੀ, ਤੇ 10 ਤਰੀਕ ਜਿਹੜੀ ਆਉਣੀ ਆ ਨਾ, 2 ਮਹੀਨੇ ਹੋ ਜਾਣੇ ਇਹਨੂੰ ਪੂਰਾ ਟੀਕਾ ਲਵਾਇਆ ਵਾ, 2 ਮਹੀਨੇ ਹੋ ਜਾਣੇ ਉਹਨਾਂ ਦੇ ਘਰ ਵਾਲਿਆਂ ਦੇ ਕਹਿਣ ਮੁਤਾਬਕ।
ਹਾਂਜੀ, ਮਤਲਬ 10 ਤਰੀਕ, ਮਤਲਬ ਆਪਾਂ ਪਰ ਖਾਲੀ ਮੰਨੀ ਇਹਨੂੰ, ਨਿਕਲ ਆਵੇ ਤੇ ਅਗਲੀ ਕਿਸਮਤ।
ਆਪਾਂ ਖਾਲੀ ਮੰਨ ਕੇ ਦੇਣੀ ਆ, ਨਿਕਲ ਆਵੇ ਉਹ ਅਗਲੇ ਦੀ ਕਿਸਮਤ ਆ।
ਹਾਂਜੀ, ਅਗਲੇ ਦੀ ਕਿਸਮਤ ਆ।
ਹਾਂਜੀ, 10 ਤਰੀਕ ਨੂੰ 2 ਮਹੀਨੇ ਪੂਰੇ ਹੋਏ ਨੇ ਇਹਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ
ਚਲੋ ਕੋਈ ਹੁਣ ਡੇਢ ਲਾ ਲੇ ਕੋਈ ਭਰਾ, ਤੇ ਡੇਢ ਤੋਂ ਘੱਟ ਹੀ ਹੈ ਜੇ ਵੈਸੇ।
ਹਾਂਜੀ, ਢੇਰ ਲਾ ਲੇ। ਹਾਂਜੀ, ਅਜੇ ਘੱਟ ਆ।
ਹਾਂਜੀ, ਘੱਟ ਆ। ਤੇ ਤੋਰੀਏ ਵੀਰ ਜੀ ਇਹਨੂੰ ਵੀ। ਲਓ ਜੀ, ਬੂਰੀ ਕੋਈ ਭਰਾ ਜਾ ਕੇ ਸਾਂਭ ਲੂਗਾ ਤੇ ਪੂਰੇ ਕਮਾਲ ਦੀ ਆ, ਚੰਗੇ ਥਣ ਲੇਵੇ ਦੀ ਆ।
ਬੜੇ ਵੀਰਾਂ ਦੀ ਡਿਮਾਂਡ ਸੀ ਕਿ ਬੂਰੀ ਲਿਆਓ ਤਿਲਾਂ ਵਾਲੀ, ਨਾਲੇ ਤਿਲਾਂ ਵਾਲੀ ਨਾਲੇ ਨੀਲੀ।
ਬਾਕੀ ਠੀਕ ਹੈ ਜੀ, ਬੂਰੀ ਦੀ ਵੈਸੇ ਵੀ ਡਿਮਾਂਡ ਬੜੀ ਆ। ਬਾਕੀ ਥਾਂ
ਡੋਕੇ ਚੁੰਗ ਡੋਕੇ ਕਹਿੰਦੇ ਜਿਹਨੇ ਬੂੜੀਆਂ ਮੱਝਾਂ ਦੇ ਪੀਲੇ ਭਲਵਾਨ ਬਣ।
ਠੀਕ ਹੈ। ਲਓ ਜੀ, ਥਣ ਲੇਵਾ ਚੈੱਕ ਕਰ ਸਕਦੇ ਲਾਗੇ ਤੋਂ, ਵੇਖੋ ਵੀ ਪੂਰੇ ਸਾਫ਼ ਆ। ਬਾਕੀ ਨਿਕਲ ਆਈ ਨਾ ਨਿਕਲੀ, ਬਾਕੀ ਇਹ ਇੰਨੇ ਕੁ ਦੀ ਦੇ ਦੇਣੀ ਆ ਵੀ ਇਦਾਂ ਦੀ ਬੂਰੀ ਮਿਲੂਗੀ ਨਹੀਂ ਓਨੇ ਦੀ ਜਿੰਨਾ ਇਹਦਾ ਰੇਟ ਪਾ ਦੇਣਾ। ਬਾਕੀ ਥਣ ਥੁਣ ਬੜੇ ਕਮਾਲ ਦਾ ਲੱਗਾ ਜੀ ਇਹਨੂੰ।
ਇਹ ਬਰੀਡਰ ਬੰਦੇ ਨੇ ਲਾਈ ਨਹੀਂ ਚੀਮਾ ਸਾਹਿਬ, ਬਰੀਡਰ ਬੰਦੇ ਨੇ ਕਰਨੀ ਹੈ ਜਿਹਨੂੰ ਪਰਖਿਆ, ਸ਼ੌਂਕੀ ਬੰਦੇ ਨੇ ਜਿਹਨੂੰ ਪਰਖ।
ਸਹੀ ਗੱਲ ਹੈ, ਇਹ ਖੜਨੀ ਸ਼ੌਂਕੀ ਬੰਦੇ ਨੇ।
ਥਾਂ ਲੇਵਾ ਚੈੱਕ ਕਰਾਓ, ਕਿੱਦਾਂ ਥਾਂ ਲੇਵਾ ਸੋਹਣਾ ਵਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਮੁੱਲ ਇਹਦਾ ਜਾਇਜ਼ ਨਿੱਕਾ ਜਿਹਾ ਕਰ ਦਈਏ।
ਜਾਇਜ਼, ਬਿਲਕੁਲ ਜਾਇਜ਼, ਜਿੱਥੇ ਕੋਈ ਮਰਜ਼ੀ ਵੇਖ ਲੈ ਵੀਡੀਓ, ਪਰ ਜਿੱਥੋਂ ਨਿੱਕੋਸਰਾ ਚੀਜ਼ਾਂ ਮਿਲਣੀਆਂ ਨਾ, ਉਹ ਨਹੀਂ ਹੋਰ ਕਿਤੋਂ ਮਿਲਣੀਆਂ।
ਠੀਕ ਹੈ ਜੀ, ਨਾਲੇ cheema dairy farm ਤੇ ਹੈਂ, ਤੇ ਕਰ ਦਈਏ ਜਾਇਜ਼ ਜਿਹਾ।
ਹਾਂਜੀ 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 ਹਾਂਜੀ, ਜਾਇਜ਼ ਦੇ ਦਈਏ 65,000 ਦੀ, ਬਿਲਕੁਲ ਜਾਇਜ਼।
ਨਹੀਂ ਕਰੀਏ ਮਾਨਤਾ ਨੇ, ਇੱਕ ਵਾਰੀ ਕਰ ਦਈਏ ਫਿਰ ਮੈਂ ਚੱਲ ਇੱਕ ਵਾਰੀ ਛੱਡ ਆਪਣਾ, ਕਿੰਨੇ ਕੁ ਦੀ ਕਰਦਾ ਫਿਰ ਮੈਂ ਤੇ ਜੱਸ ਨੂੰ 60 ਚੋਂ 65 ਚੋਂ, ਚੱਲ ਫਿਰ 60,000 ਦੀ ਹੋ ਗਈ।
ਤੁਸੀਂ ਕਰਾ ਲਓ, ਜੋ ਕਹੋਗੇ ਦੇ ਦਾਂਗੇ। ਮੈਂ ਨਾ ਦੋ ਕਰ ਛੱਡ ਦਿੰਨੇ 63 ਦੀ। ਨਹੀਂ, 60 ਜੈਸ ਨੂੰ 200 ਰੁਪਏ ਛੋੜ ਕਰਨੀ, ਮੇਰਾ ਹੱਥ ਜੋੜ ਕੇ ਬੇਨਤੀ, ਉਹ ਵੀਰ ਫੋਨ ਲਾਵੇ ਜਿਹਨੇ ਲੈਣੀ 60 ਦੀ।
ਲਓ ਜੀ ਵੀਰ ਜੀ, ਮਿਲਦੀਆਂ ਨਹੀਂ ਜੇ, ਬੂਰੀ ਆ ਝੋਟੀ ਤੇ ਦੁੱਧ ਆ ਨਾਲ ਬਣੀ ਵੀ ਜੇ, ਤੇ ਜੇ ਨਿਕਲ ਆਵੇ ਅਗਲੇ ਦੀ ਕਿਸਮਤ।
ਹਾਂਜੀ, ਨਿਕਲ ਆਵੇ ਤੇ 70 ਰੁਪਏ ਤਰੀਆ ਦੀ, ਜਿੱਥੇ ਮਰਜ਼ੀ ਵਿਕਦੀ ਜੇ।
ਠੀਕ ਵੀ ਥਣ ਥੁਣ ਬੜੇ ਕਮਾਲ ਦਾ ਲੱਗਾ ਜੇ।
ਹਾਂਜੀ,
ਹਾਂਜੀ ਜੀ, ਅੱਗੇ ਤਾਜੀ ਸੂਈ ਆ ਗਈ ਜੇ।
ਅੱਗੇ ਤਾਜੀ ਸੂਈ ਜੇ,
ਲਓ ਜੀ, ਇਹਦਾ ਬੱਚਾ ਜੇ।
ਤੀਜਾ ਦਿਨ ਆ ਮੈਂ ਸੂਈ ਨੂੰ।
ਠੀਕ ਹੈ। ਲਓ ਜੀ ਵੀਰ ਜੀ, ਥੋੜੀ ਜਿਹੀ ਲੱਪੇ 'ਚ ਹੈ ਵੱਡੀ ਜੇ ਤੇ ਦਿਹਾੜੀ ਡੰਗ 'ਚ ਸਿੱਧੀ ਸੁੱਧੀ ਹੋ ਜਾਊਗੀ। ਬਈ ਚਾਰੂ ਚੂਰੂ ਬੜੀ ਪੱਠਿਆਂ 'ਚ ਮੂੰਹ ਨਹੀਂ ਜੇ ਪੁੱਟਦੀ, ਵੇਖ ਸਕਦੇ ਭਰਾ।
ਹਾਂਜੀ ਹਾਂਜੀ, ਕੱਲ ਰਾਤੀ ਚੀਮਾ ਸਾਹਿਬ ਲਿਆਂਦੀ ਆ ਜੇ, ਤੇ ਬੌਲਾ ਹੀ ਕੋਈ 5 ਤੋਂ 6 ਕਿਲੋ ਬੌਲਾ ਹੀ ਬੌਲਾ ਜੇ।
ਠੀਕ ਹੈ ਜੀ। ਬਈ ਥਣ ਠੀਕ ਹੈ, ਥਣ ਥੁਣ ਬੜੇ ਕਮਾਲ ਦਾ ਲੱਗਾ ਜੀ।
ਹਾਂਜੀ, ਤੀਜਾ ਸੂਆ ਜੇ, ਤੀਜਾ ਸੂਆ ਹੋਏਗਾ, ਤੀਜਾ ਹੀ ਡੰਗ ਸੂਈ ਨੂੰ ਜੇ।
ਹਾਂਜੀ, ਠੀਕ ਹੈ। ਫੇਸ ਦੀ ਵੀਡੀਓ ਵੀ ਚੈੱਕ ਕਰ ਸਕਦੇ ਜੇ, ਹੈ ਚੰਗੀ ਝੋਟੀ ਤੇ ਬੱਚਾ ਵੀ ਤਾਜੀ ਸੂਈ ਜੇ।
ਹਾਂਜੀ
ਤੇ ਬਾਕੀ ਇਹਨਾਂ ਵੀ ਜਿਹੜੀ ਤੂੰ ਥੋੜੀ ਸੂਈ ਆ ਤਾਜੀ, ਥੋੜੀ ਦਿਹਾੜੀ ਤੇ ਲੱਪਾ ਲੁੱਪਾ ਲਾਉਂਦਾ ਪਸ਼ੂ।
ਹਾਂਜੀ ਹਾਂਜੀ, ਪਰ ਚਾਰੂ ਬੜੀ ਜੇ, ਚਾਰੂ ਤੇ ਮੈਂ ਕਿਹਾ ਪੈਣੀ ਹੈਗੀ, ਭਾਈ ਲੱਕੜਾਂ ਸੁੱਟ ਦੋ ਗਾੜੀ, ਉਹ ਵੀ ਖਾਈ ਜਾਊਗੀ।
ਨਹੀਂ ਉਹ ਠੀਕ ਹੈ ਜੀ। ਬਈ ਚਲੋ ਦਿਹਾੜੀ ਡੰਗ ਚ ਸਿੱਧੀ ਸੁੱਧੀ ਹੋਏ ਨਾ, ਤੇ ਹੈ ਕੱਦ ਕਾਠ ਵਾਲੀ ਜੇ ਪੂਰੀ।
ਪਰ
ਤੋੜ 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 ਥੋੜੀ ਬੱਚੇ ਦਾ ਕਰਦੀ ਆ।
ਹਾਂਜੀ, ਬੱਚੇ ਦਾ ਬੜਾ ਕਰਦੀ ਜੇ।
ਠੀਕ ਹੈ ਜੀ ਵੀਰ ਜੀ। ਬਾਕੀ ਚੰਗੇ ਥਣ ਲੇਵੇ ਦੀ ਆ, ਕੱਲਾ ਕੱਲਾ ਐ ਨਿਖੜਵਾ ਥਣ ਲੱਗਾ ਜੇ।
ਬੱਚੇ ਦਾ ਬੜਾ ਕਰਦੀ ਚੀਮਾ ਸਾਹਿਬ।
ਠੀਕ ਹੈ ਜੀ। ਵੀ ਹੈ ਚਾਰੂ ਬੜੀ ਚ, ਪੱਠਿਆਂ ਤੋਂ ਨਹੀਂ ਟੁੱਟਦੀ।
ਹਾਂਜੀ।
ਇਹ ਵੀ ਜੀ ਕਿੰਨਾ ਜੇ ਮੁੱਲ ਇਹਦਾ?
ਮੁੱਲ ਤੇ ਚੀਮਾ ਸਾਹਿਬ ਬਾਜ਼ਾਰ ਬੜਾ ਤੇਜ਼ ਆ।
ਹਾਂਜੀ ਹਾਂਜੀ।
ਸੱਜਰ ਮੈਂਹ ਤੇ ਲੱਭਦੀ ਬਹੁਤ ਘੱਟ ਜੇ।
ਠੀਕ ਹੈ ਜੀ।
3-4 ਦਿਨਾਂ ਨੂੰ ਫਿਰਦਿਆਂ ਹੋ ਗਏ ਆ।
ਬਾਜ਼ਾਰ
ਚਾਰ ਤਿੰਨ ਇਕੱਠੀਆਂ ਕੀਤੀਆਂ, ਨਹੀਂ ਤੇ ਚਾਰ ਚਾਰ ਪੰਜ ਪੰਜ ਡੰਗਰ ਲੈ ਲੈਂਦੇ, ਛੇ ਛੇ।
ਠੀਕ ਹੈ ਜੀ। ਨਹੀਂ, ਹੁਣ ਥੋੜਾ ਬਾਜ਼ਾਰ ਤੇਜ਼ੀ ਆਈ ਆ।
ਹਾਂਜੀ। ਹਾਂਜੀ, ਡੰਗਰ ਪਸ਼ੂ ਲੱਭਣ ਘੱਟ ਡਿਆ ਜੀ।
ਹਾਂਜੀ, ਪਸ਼ੂ ਵਧੀਆ, ਪਰ ਫਿਰ ਆਪਣੇ ਚੈਨਲ ਤੇ ਅਜੇ ਵੀ ਜਾਇਜ਼ ਆ ਨਾ।
ਅਸੀਂ ਰੇਟ ਜਾਇਜ਼ ਹੀ ਦੇਣ ਦੇ ਆ।
ਠੀਕ ਹੈ, ਜਾਇਜ਼ ਪਾਈਏ, ਕਿੰਨੇ ਦਾ ਕਰ ਦਈਏ, ਕਿੰਨੇ ਦੀ?
ਮੈਂ ਨਾ ਦੇ ਦਈਏ 90 ਦੀ।
ਉਹ ਕੰਮ ਕਰ ਇੰਨਾ ਮਹਿੰਗਾ।
ਤਾਜੀ ਸੂਈ ਆ।
ਕਿਰਾਇਆ ਤਾਂ ਕਿੰਨਾ ਚੜਦਾ, ਤੈਨੂੰ ਪਤਾ ਜਾਂਦੀਆਂ ਦੂਰ ਆ ਆਪਣੇ ਚੈਨਲ ਤੇ।
ਨਹੀਂ ਜੇ ਲੱਭਦੀਆਂ।
ਲਿਆ ਜਾਇਜ਼ ਕਰ ਇਹਨੂੰ।
ਦੇ ਦਈਏ 85 ਦੀ।
ਨਹੀਂ, 80 ਦੇ ਲਾਗੇ ਲਿਆਈਏ।
ਜੱਸ ਨੂੰ 80 ਦੀ ਕਰ ਦਈਏ।
ਠੀਕ, ਹਜ਼ਾਰ ਛੱਡ ਦਈਏ ਹੋਰ ਇੱਕ।
ਚੱਲ ਦੋ ਛੱਡਿਆ, 78,000 ਦੀ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਨਾ, ਉਹ ਹੀ ਫੋਨ ਲਾਵੇ।
ਹਾਂਜੀ, ਬਾਕੀ ਵੀਰ ਦਾ ਨਾ ਮੁੱਲ ਹੁੰਦਾ ਜਾਇਜ਼, ਕੋਈ ਵੀ ਭਰਾ ਜ਼ਿਆਦੀਆਂ ਜਿੱਦਬਾਜੀ ਕਸਾਈ ਨਾ ਕਰੇ।
ਜਾਇਜ਼। ਜ਼ਿਆਦਾ ਕਸਾਈ ਵਾਲੇ ਵੀਰ ਕੋਈ ਫੋਨ ਨਾ ਲਾਵੇ। ਪਤਾ ਕੀ ਚੀਮਾ ਸਾਹਿਬ, ਰੇਟ ਜਾਇਜ਼ ਹੁੰਦਾ, ਫਿਰ ਕਸਾਈ ਵਾਲੇ ਵੀਰ ਥੱਲੋਂ ਰੱਖ ਕੇ ਤੁਰਦੇ ਆ, ਉਹ ਫਿਰ ਗੱਲ ਨਹੀਂ ਬਣਦੀ।
ਹਾਂਜੀ ਹਾਂਜੀ, ਗੱਲ ਨਹੀਂ ਬਣਦੀ। ਬਾਕੀ ਇਦਾਂ ਦੇ ਤੋਹਫੇ ਜਿਹੜੇ ਆ, ਹਿਸਾਬ ਕਰੋ ਬਾਹਰ ਜਾਈਏ ਤੇ ਬਾਜ਼ਾਰ ਦਾ ਮੁੱਲ ਬਹੁਤ ਜ਼ਿਆਦਾ ਆ।
ਹਾਂਜੀ
ਬਾਕੀ ਠੀਕ ਹੈ ਵੀਰ ਜੀ, ਜਿੱਦਾਂ ਵੀ ਹੈਗੀਆਂ ਸੂਈਆਂ ਸਵਾਈਆਂ ਆਪਣੇ ਚੋ ਚਵਾ ਕੇ ਤੇ ਇੱਥੋਂ ਹੀ ਤਸੱਲੀ ਕਰ ਲੈਣ, ਕਿਉਂਕਿ ਮਗਰੋਂ।
ਹਾਂਜੀ ਹਾਂਜੀ, ਸਾਡੇ ਘਰ ਦੀ ਜ਼ਿੰਮੇਵਾਰੀ, ਕਿਸੇ ਦੇ ਘਰ ਦੀ ਨਹੀਂ।
ਠੀਕ ਹੈ ਵੀਰ ਜੀ।
ਹਾਂਜੀ।